we <laughs> ਦੇ ਮੈਂ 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 ਆਪਣਾ ਮੋਰ ਮਰ ਕਾ ਮੈਂ ਉਹ ਕੋਈ ਵੀ ਮਾਰਾ ਕੀ ਤਾਣਾ ਜਿਹੜਾ ਕੀ ਨਾ ਦੱਸਦਾ ਲੋਕਾਂ ਦਾ ਹੀ ਲੱਗਦੇ ਕਿਸੇ ਨਾਲ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੋ ਜਿੱਦੀ ਡੈਥ ਹੋਈ ਹੋ ਮੇਰਾ ਭਤੀਜਾ ਵੱਡੇ ਬ੍ਰਦਰ ਦਾ ਬੇਟਾ ਮੈਂ ਤੇ ਆਪਣੇ ਸਿਸਟਰ ਕੋ ਗਿਆ ਹੈੀ ਤੇ ਰਾਤ ਨੂੰ ਉਹ ਸਾਡੀ ਬੇਟੀ ਦਾ ਸੁਣਨਾ ਆ। ਉਹਨੇ ਫਿਰ ਕਿਹਾ ਕਿ ਮੈਂ ਡੈਡੀ ਨਾਲ ਗੱਲ ਮੰਮੀ ਨਾਲ ਗੱਲ ਨਹੀਂ ਕਰ ਸਕਦੀ। ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀਆਂ ਕਿ ਇਦਾਂ ਇਦਾਂ ਬਾਹਣਾ ਵਸਾ ਗਿਆ। ਉਹ ਹੁੰਦੀ ਹੀ ਉਹਦਾ ਗੱਲ ਤੇ ਹੁੰਦੀ ਨਹੀਂ ਕਿਉਂਕਿ ਉਹ ਸਿੱਧੇ ਬੈਠੇ ਆਏ ਤੇ ਜਵਾਬ ਇੱਥੇ ਬਾਵਾ ਜੀ ਸਾਡਾ ਤੇ ਹੋਰ ਗੱਲ ਉਹ ਤੇ ਸਿੱਖਣ ਲੇ। ਉਹ ਰੋਈ ਥੋਈ ਜਾਂਦੇ ਆਂੀ ਰਾਤ ਦੇ 12 ਵਜੇ ਇੱਥੇ ਬੈਠੇ ਆ। ਮਾਂ ਦੀ ਦਾ ਬੁਰਾ ਹਾਲ ਏ। ਗਏ ਹੀ ਉੱਥੇ ਮੈਂ ਤੇ ਉੱਥੇ ਰਾਤ 12:30 ਵਜੇ ਉੱਥੋਂ ਨਿਕਲਿਆ ਜਿੱਥੇ ਸਿਸਟਰ ਕੋ ਗਿਆ ਹੀ ਉੱਥੋਂ ਨਿਕਲਿਆ ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆ ਜੀ ਆਗੇ ਰੱਬ ਕਿਹੜਾ ਦੇਖ ਰਿਹਾ ਜਿਹੜਾ ਨੌਜਵਾਨਾਂ ਅੱਜ ਕੱਲ੍ਹ ਜਿਹੜੇ ਇਦਾਂ ਮੋਟਾ ਹੋ ਰਹੀਆਂ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਵਾਸਤੇ ਇਹ ਹੋਈ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਟੋਕਰਾ ਖਾਂ ਖਾਂ ਦੀਆਂ ਸਰਕਾਰਾਂ ਅੱਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਅਦ ਟਕੇ ਨਾ ਖਾਣ। ਇਹ ਸਰਕਾਰਾਂ ਨੇ ਸਾਡੀ ਹੱਥ ਜੋੜ ਕੇ ਦੀ। ਜਿਹੜੇ ਬੱਚੇ ਵਾਜਦੇ ਨੇ ਬਚਾਓ। ਸਾਡੀ ਬੇਟੀ ਉੱਥੇ ਉਹਨੇ ਸਭ ਫੋਨ ਕੀਤਾ ਐ ਛੋਟੇ ਬ੍ਰਦਰ ਨੂੰ ਮਿਲਿਆ। ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ। ਅੱਛਾ ਕਿਹੜੇ ਸ਼ਹਿਰ 'ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਲੱਭਾਂ। ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ। ਉਹਦਾ ਰਹਿੰਦਾ ਸੀ ਬੇਟੀ ਰਹਿੰਦੀ ਸਾਡੀ ਜੋਰਜੀਆ ਉਹਦੇ ਕੋਲ ਹੀ ਰਹਿੰਦਾ ਸੀ ਜਿਆਦਾ ਉੱਥੇ ਆਉਂਦਾ ਜਾਂਦਾ ਸੀ ਜੂਜੂ ਢੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਹ ਤੋਂ ਪਹਿਲਾਂ ਮੈਂ ਨਹੀਂ ਬੈਣਾਗਾ ਤੇ ਮੈਨੂੰ ਇੱਕ ਆਇਆਂ ਦਿਆ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉੰਨੀ ਚਲਾ ਜਿਆਦਾ ਨਹੀਂ ਚਲਾਉਣੀ ਕਹਿੰਦਾ ਨਹੀਂ 19 ਚਲਾਨੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ ਤੇ ਕੱਲ ਪਰਸੂ ਗੱਲ ਕੀਤੀ ਕੱਲ ਤੋਂ ਸਾਨੂੰ ਕਿਸੇ ਚਿੱਤਵ ਨਹੀਂ ਕੀ ਬੰਨਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਰਜਾ ਦੇ ਵਿੱਚ ਜੋ ਵੀ ਹੋਇਆ ਕਿੰਨੇ ਦੱਸਿਆ ਤਾਂ ਲੋਕਾਂ ਉਹ ਤੂੰ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰ ਗਏ ਨੇ ਉਹਨੂੰ ਹੋ ਗਏ ਨੇ ਮੇਰੇ ਨਾਲ 9-10 ਸਾਲ ਹੋ ਗਏ ਨੇ। ਨਹੀਂ ਜਿਆਦਾ ਚਿਰ ਹੋ ਗਿਆ। ਜਿਆਦਾ ਚਿਰ ਹੋ ਗਿਆ। 2012 ਚ ਗਏ ਨੇ ਤੜਪ। 13 ਦੇ ਵਿੱਚ ਫਿਰ ਬਾ ਮਨੋ ਬਾਹਰ ਨੇ। ਆ 13 13 ਚ ਲਾ ਲਓ ਜਾਂ 14 ਚ ਲਾ ਲਓ ਇੱਥੇ ਗਿਆ। ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕਿ ਬੜੀਆਂ ਗੱਲਾਂ ਕਰਦੇ ਸੀ। ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਤੇ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੁੰਨ ਦਿੰਦਾ। ਜੇ ਕੀ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਦਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਦਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾਂ ਬਿਲਡਿੰਗ ਦੀ ਤੇ ਪਰ ਜਿਹਨ ਜੋ ਬਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਵੇੜ ਸਕਦਾ ਉਹ ਉਹਦੇ ਲਈ ਮਦਦ ਕਿਤੇ ਲੈਣ ਬਾਰੇ ਕੀ ਹਿੰਕਾਰ ਚਰਚਾ ਕੀਤੀ ਜਾ ਰਹੀ ਹੈ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸੁਪੇਨ ਤੋਂ ਤੇ ਫੇਰ ਦੇਖਦੇ ਆ ਉੱਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਏ ਕਿ ਜਾਂ ਉੱਥੇ ਸੰਸਕਾਰ ਕਰਨੇ ਆ ਇੱਥੇ ਵੀ ਲਿਆ ਕੇ ਰੋਣਾ ਪਿਟਣਾ ਉੱਥੇ ਵੀ ਰੋਣਾ ਪਿਟਣਾ ਗੱਲ ਤੇ ਇੰਨੀ ਕੀ ਕੋਈ ਉੱਥੇ ਉਹਨ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਣੇ ਐ ਐਸੇ ਰੋਣਾ ਪਿਟਣਾ ਹੀ ਆ ਤੇ ਵੇਖਨੇ ਆ ਕੱਲ ਨੂੰ ਛੋਟੇ ਪਰਾਣੇ ਜਾਣਾ ਤੇ ਫੇਰ ਵੇਖਾਂਗੇ ਲਾਵਾਂਗੇ ਸਾਹਿਬ ਕੀ ਬਣਦਾ ਜੇ ਫੋਨ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੋਟੋ ਹੀ ਆ ਗੱਡੀ 'ਚ ਸੁੱਤਾ ਆ ਬਸ ਇੰਨੇ ਹੀ ਪਤਾ ਲੱਗਾ ਸੁੱਤਾ ਤੇ ਸੋਤੇ ਦੀ ਮੌਤ ਹੋਈ। ਹਾਂਜੀ। ਤੇ ਹੋਇਆ ਕੀ ਹੋਇਆ ਇਹ ਮਾਲਕ ਜਾਨੀ?